ਲੋਕ ਸਭਾ ਦੀਆਂ ਚੋਣਾਂ ਖਤਮ ਹੁੰਦਿਆਂ ਹੀ ਅਤੇ ਚੋਣ ਜ਼ਾਬਤਾ ਹਟਦਿਆਂ ਹੀ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਪ੍ਰਸ਼ਾਸਨਿਕ ਫੇਰਬਦਲ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਪੁਲਿਸ ਕਮਿਸ਼ਨਰ ਲੁਧਿਆਣਾ ਅਤੇ ਪੁਲਿਸ ਕਮਿਸ਼ਨਰ ਜਲੰਧਰ ਦੇ ਨਾਲ-ਨਾਲ 9 ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ। ਇਹਨਾਂ ਦੇ ਵਿੱਚ 8 ਆਈਪੀਐਸ ਅਧਿਕਾਰੀ ਅਤੇ ਇੱਕ ਪੀਪੀਐਸ ਅਫਸਰ ਸ਼ਾਮਿਲ ਹੈ। gurpreet singh bhullar, ਜਿਨ੍ਹਾਂ ਨੂੰ ਕਿ ਡੀਜੀਪੀ ਆਫਿਸ ਰਿਪੋਰਟ ਕਰਨ ਦੇ ਆਦੇਸ਼ ਦਿੱਤੇ ਗਏ ਨੇ, ਉਹਨਾਂ ਦੀ ਪੋਸਟਿੰਗ ਬਾਅਦ ਵਿੱਚ ਵੱਖਰੇ ਤੌਰ ਤੇ ਉਸ ਦੇ ਲਈ ਹੁਕਮ ਜਾਰੀ ਕੀਤੇ ਜਾਣਗੇ। ਸੋ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜਾਰੀ ਹੁਕਮਾਂ ਮੁਤਾਬਕ ਕੁਲਦੀਪ ਸਿੰਘ ਚਹਿਲ ਨੂੰ ਲੁਧਿਆਣਾ ਦਾ ਪੁਲਿਸ ਕਮਿਸ਼ਨਰ ਅਤੇ ਸਵਪਨ ਸ਼ਰਮਾ ਨੂੰ ਜਲੰਧਰ ਦਾ ਪੁਲਿਸ ਕਮਿਸ਼ਨਰ ਲਗਾਇਆ ਗਿਆ ਹੈ। ਸੋ ਇਹ ਵੀ ਦੱਸ ਦਈਏ ਕਿ ਚੋਣਾਂ ਤੋਂ ਐਨ ਪਹਿਲਾਂ ਇੱਕ ਸ਼ਿਕਾਇਤ ਦੇ ਆਧਾਰ ਦੇ ਉੱਪਰ ਭਾਰਤੀ ਚੋਣ ਕਮਿਸ਼ਨ ਦੇ ਵੱਲੋਂ ਜਲੰਧਰ ਅਤੇ ਲੁਧਿਆਣਾ ਦੇ ਇਹ ਪੁਲਿਸ ਕਮਿਸ਼ਨਰ ਹਟਾ ਦਿੱਤੇ ਗਏ ਸੀ, ਲੇਕਿਨ ਚੋਣ ਜ਼ਾਬਤਾ ਹਟਦੇ ਹੀ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਉਹਨਾਂ ਦੀਆਂ ਪੋਸਟਾਂ ਦੇ ਉੱਪਰ ਪੰਜਾਬ ਸਰਕਾਰ ਦੇ ਵੱਲੋਂ ਬਹਾਲ ਕਰ ਦਿੱਤਾ ਗਿਆ ਹੈ। ਸੋ ਉੱਥੇ ਨਾਲ ਹੀ ਨਾਲ ਦੱਸ ਦਈਏ ਕਿ harmanbir singh ਗਿੱਲ, ਜਿਹੜੇ ਕਿ ਕਾਂਗਰਸ ਦੇ ਜਸਬੀਰ ਸਿੰਘ ਡਿੱਪਾ ਦੇ ਬ੍ਰਦਰ ਨੇ, ਸੋ ਜੋ ਕਾਂਗਰਸ ਦੇ ਨੁਮਾਇੰਦੇ ਤਾਂ ਭਾਵੇਂ ਇਸ ਵਾਰ ਨਹੀਂ ਬਣੇ ਸੀ, ਲੇਕਿਨ ਕਾਂਗਰਸ ਪਾਰਟੀ ਨਾਲ ਤਾਲੁਕਾਤ ਹੈ, ਇਸ ਕਰਕੇ ਉਹਨਾਂ ਨੂੰ ਵੀ ਐਸਐਸਪੀ ਬਠਿੰਡਾ ਤੋਂ ਹਟਾ ਕੇ ਕਮਾਂਡੈਂਟ 75 ਬਟਾਲੀਅਨ ਪੀਏਪੀ ਜਲੰਧਰ ਪੋਸਟ ਕੀਤਾ ਗਿਆ ਸੀ। ਉਹਨਾਂ ਦਾ ਵੀ ਟਰਾਂਸਫਰ ਹੁਣ ਹੋ ਚੁੱਕਿਆ ਹੈ। ਸੋ ਦੱਸ ਦਈਏ ਕਿ ਵੱਡੇ ਪੱਧਰ ਦੇ ਉੱਪਰ ਇਹ ਜਿਹੜੇ ਟਰਾਂਸਫਰ ਨੇ ਉਹ ਕੀਤੇ ਗਏ ਨੇ। ਜੇਕਰ ਇਹਨਾਂ ਟਰਾਂਸਫਰਾਂ ਦੀ ਗੱਲ ਕਰੀਏ ਤਾਂ ਨਿਭਵ ਕਿਸ਼ੋਰ ਆਈਪੀਐਸ, ਜਿਹੜੇ 1998 ਬੈਚ ਦੇ ਨੇਗੇ, ਨੀਲਭ ਕਿਸ਼ੋਰ, ਉਹਨਾਂ ਨੂੰ ਕਮਿਸ਼ਨਰ ਆਫ ਪੁਲਿਸ ਜਲੰਧਰ, ਮਾਫ ਕਰ, ਕਮਿਸ਼ਨਰ ਆਫ ਲੁਧਿਆਣਾ ਲਗਾਇਆ ਗਿਆ ਸੀ ਚੋਣਾਂ ਤੋਂ ਪਹਿਲਾਂ, ਜਦੋਂ ਕਿ ਲੁਧਿਆਣਾ ਤੋਂ ਕੁਲਦੀਪ ਸਿੰਘ ਚਹਿਲ ਨੂੰ ਚੋਣ ਕਮਿਸ਼ਨ ਦੇ ਵੱਲੋਂ ਹਟਾਇਆ ਗਿਆ ਸੀ। ਉਸ ਟਾਈਮ ਇਹਨਾਂ ਨੂੰ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਲਗਾਇਆ ਗਿਆ ਸੀ। ਹੁਣ ਉਹਨਾਂ ਦਾ ਟਰਾਂਸਫਰ ADGP STF Punjab SS ਨਗਰ ਕਰ ਦਿੱਤਾ ਗਿਆ ਹੈ। ਤੇ ਉੱਥੇ ਹੀ ਜੇਕਰ ਗੱਲ ਕਰੀਏ, ਡਾਕਟਰ ਐਸ ਭੂਪਤੀ ਆਈਪੀਐਸ ਨੇ, ਜਿਹੜੇ ਡੀਆਈਜੀ ਜਲੰਧਰ ਰੇਂਜ ਨੇ, ਉਹਨਾਂ ਨੂੰ ਹੁਣ ਡੀਆਈਜੀ ਐਡਮਿਨਿਸਟ੍ਰੇਸ਼ਨ ਪੰਜਾਬ ਚੰਡੀਗੜ੍ਹ ਖਾਲੀ ਪੋਸਟ ਦੇ ਉੱਪਰ ਤਾਇਨਾਤ ਕੀਤਾ ਗਿਆ, ਉਹਨਾਂ ਦੀ ਬਦਲੀ ਕੀਤੀ ਗਈ ਹੈ। ਰਾਹੁਲ ਐਸ ਆਈਪੀਐਸ ਅਫਸਰ ਨੇ, ਜਿਹੜੇ 2008 ਬੈਚ ਦੇ, ਉਹਨਾਂ ਨੂੰ ਕਮਿਸ਼ਨਰ ਆਫ ਪੁਲਿਸ ਜਲੰਧਰ ਤੋਂ ਹੁਣ ਟਰਾਂਸਫਰ ਕਰਕੇ ਡਾਇਰੈਕਟਰ ਵਿਜੀਲੈਂਸ ਬਿਊਰੋ ਪੰਜਾਬ ਐਸਏਐਸ ਨਗਰ ਭੇਜ ਦਿੱਤਾ ਗਿਆ ਹੈ। ਉੱਥੇ ਹੀ ਰਣਜੀਤ ਸਿੰਘ, ਜਿਹੜੇ ਆਈਪੀਐਸ ਨੇ, 2008 ਬੈਚ ਦੇ ਅਫਸਰ ਨੇਗੇ, ਉਹਨਾਂ ਨੂੰ ਡੀਆਈਜੀ ਫਿਰੋਜ਼ਪੁਰ ਰੇਂਜ ਤੋਂ ਹੁਣ ਬਦਲ ਕੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਭੇਜ ਦਿੱਤਾ ਗਿਆ, ਪਲੇਸ ਆਫ gurpreet singh bhullar. ਤੇ gurpreet singh bhullar, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹਨਾਂ ਨੂੰ ਡੀਆਈਜੀ ਆਫਿਸ ਦੇ ਵਿੱਚ ਰਿਪੋਰਟ ਕਰਨ ਦੇ ਲਈ ਕਿਹਾ, ਉਹਨਾਂ ਦੀ ਪੋਸਟਿੰਗ ਬਾਅਦ ਵਿੱਚ ਵੱਖਰੇ ਹੁਕਮਾਂ ਦੇ ਤਹਿਤ ਕੀਤੀ ਜਾਵੇਗੀ। ਤੇ ਸਵਪਨ ਸ਼ਰਮਾ ਦੀ ਗੱਲ ਕਰੀਏ, ਸਵਪਨ ਸ਼ਰਮਾ ਜਿਨ੍ਹਾਂ ਨੂੰ ਭਾਰਤੀ ਚੋਣ ਕਮਿਸ਼ਨ ਦੇ ਵੱਲੋਂ ਇੱਕ ਸ਼ਿਕਾਇਤ ਦੇ ਆਧਾਰ ਦੇ ਉੱਪਰ, ਭਾਵੇਂ ਕਿ ਇਹ ਕਲੀਅਰ ਨਹੀਂ ਹੋ ਸਕਿਆ ਸੀ ਵੀ ਉਹ ਸ਼ਿਕਾਇਤ ਕਿਸ ਵੱਲੋਂ ਕੀਤੀ ਗਈ, ਲੇਕਿਨ ਉੱਪਰੋਂ ਆਏ ਹੁਕਮਾਂ ਦੇ ਆਧਾਰ ਦੇ ਉੱਪਰ ਸਵਪਨ ਸ਼ਰਮਾ ਨੂੰ, ਜਿਹੜੇ ਕਿ ਉਸ ਸਮੇਂ ਜਲੰਧਰ ਦੇ ਪੁਲਿਸ ਕਮਿਸ਼ਨਰ ਸੀ, ਉਹਨਾਂ ਨੂੰ ਮੁੜ ਹੁਣ ਕਮਿਸ਼ਨਰ ਆਫ ਪੁਲਿਸ ਜਲੰਧਰ ਸ਼੍ਰੀ ਰਾਹੁਲ ਐਸ ਦੇ ਸਥਾਨ ਦੇ ਉੱਪਰ ਫਿਰ ਤੋਂ ਪੋਸਟ ਕਰ ਦਿੱਤਾ ਗਿਆ। ਉਹਨਾਂ ਦਾ ਅੱਜ ਅਸੀਂ ਉਹਨਾਂ ਨੂੰ ਨਿਯੁਕਤੀ ਕਰ ਦਿੱਤੀ ਗਈ ਹੈ। ਉਹ ਹਟਾ ਦਿੱਤੇ ਗਏ ਸੀ। ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਉਹ ਚੋਣਾਂ ਤੋਂ ਪਹਿਲਾਂ ਭਾਰਤੀ ਚੋਣ ਕਮਿਸ਼ਨ ਦੇ ਵੱਲੋਂ ਹਟਾਏ ਗਏ ਸੀ। ਤੇ ਨਾਲ ਹੀ ਨਾਲ ਕੁਲਦੀਪ ਸਿੰਘ ਚਹਿਲ, ਜਿਹੜੇ ਕਿ ਉਸ ਸਮੇਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸੀ, ਉਹਨਾਂ ਨੂੰ ਵੀ ਭਾਰਤੀ ਚੋਣ ਕਮਿਸ਼ਨ ਦੇ ਵੱਲੋਂ ਚੋਣਾਂ ਦੇ ਮੱਦੇਨਜ਼ਰ ਇੱਕ ਸ਼ਿਕਾਇਤ ਦੇ ਆਧਾਰ ਤੇ ਉੱਪਰ ਹਟਾਇਆ ਗਿਆ ਸੀ ਤੇ ਇਹ ਕਿਹਾ ਗਿਆ ਸੀ ਉਹ ਕਿਸੇ ਵੱਡੀ ਪੋਸਟ ਦੇ ਉੱਪਰ ਨਹੀਂ ਰਹਿ ਸਕਦੇ ਚੋਣਾਂ ਦੇ ਦੌਰਾਨ। ਸੋ ਇੱਕ ਵਾਰ ਫਿਰ ਤੋਂ ਜੋ ਚੋਣ ਜ਼ਾਬਤਾ ਹਟਿਆ, ਚੋਣਾਂ ਕੰਪਲੀਟ ਹੋਈਆਂ ਨੇ, ਉਹਨਾਂ ਨੂੰ ਫਿਰ ਤੋਂ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਨਿਲਭ ਕਿਸ਼ੋਰ ਦੀ ਜਗ੍ਹਾ ਦੇ ਉੱਪਰ ਅਪਾਇੰਟ ਕਰ ਦਿੱਤਾ ਗਿਆ, ਟਰਾਂਸਫਰ ਕਰ ਦਿੱਤਾ ਗਿਆ। ਅਜੇ ਮਲੂਜਾ IPS ਅਫਸਰ ਨੇ ਜਿਹੜੇ, ਉਹਨਾਂ ਨੂੰ DIG STF Bathinda range ਤੋਂ ਹਟਾ ਕੇ ਹੁਣ DIG Firozpur range ਦੇ ਵਿੱਚ ਉਹਨਾਂ ਨੂੰ ਟਰਾਂਸਫਰ ਕੀਤਾ ਗਿਆ ਹੈ, ਤਬਾਦਲਾ ਕਰ ਦਿੱਤਾ ਗਿਆ ਹੈ। harmanbir singh gill ips, ਜਿਹੜੇ 2010 ਦੇ ਪੁਲਿਸ ਅਧਿਕਾਰੀ ਨੇ, ਜੋ ਕਿ ਚੋਣਾਂ ਤੋਂ ਪਹਿਲਾਂ SSP Bathinda ਸੀ, ਉਹਨਾਂ ਨੂੰ ਵੀ ਹਟਾਇਆ ਗਿਆ ਸੀ ਕਿਉਂਕਿ ਉਹਨਾਂ ਦੇ ਭਰਾ ਕਾਂਗਰਸ ਦੇ ਵਿੱਚ ਨੇ, ਪਹਿਲਾਂ MP ਰਹਿ ਚੁੱਕੇ ਨੇ। ਉਸ ਦੇ ਮੱਦੇਨਜ਼ਰ, ਕਿਉਂਕਿ ਜੇਕਰ ਕੋਈ ਪਰਿਵਾਰਕ ਮੈਂਬਰ ਕਿਸੇ ਪਾਰਟੀ ਨੂੰ ਸਮਰਥਨ ਕਰਦਾ, ਪਾਰਟੀ ਦਾ ਨੁਮਾਇੰਦਾ ਬਣਦਾ ਹੈ, ਤਾਂ ਉਦੋਂ ਇਸ ਤਰ੍ਹਾਂ ਦੀ ਕਾਰਵਾਈ ਅਕਸਰ ਦੇਖੀ ਜਾਂਦੀ ਹੈ। ਸੋ ਉਹਨਾਂ ਨੂੰ ਉਸ ਟਾਈਮ ਹਟਾ ਕੇ ਕਮਾਂਡੈਂਟ 75 ਬਟਾਲੀਅਨ PAP Jalandhar ਲਗਾਇਆ ਗਿਆ ਸੀ। ਉਹਨਾਂ ਨੂੰ ਹੁਣ ਜਿਹੜਾ DIG Jalandhar range ਹੈ, ਉੱਥੇ ਭੇਜ ਦਿੱਤਾ ਗਿਆ ਹੈ, ਉਹਨਾਂ ਨੂੰ ਤਬਾਦਲਾ ਕਰ ਦਿੱਤਾ ਗਿਆ ਹੈ। ਤੇ ਜੇਕਰ ਜਿਹੜਾ PPS ਅਧਿਕਾਰੀ ਨੇ, ਇੱਕਮਾਤਰ PPS ਅਧਿਕਾਰੀ ਜਿਨ੍ਹਾਂ ਦਾ ਤਬਾਦਲਾ ਕੀਤਾ ਗਿਆ ਹੈ, ਗਗਨ ਅਜੀਤ ਸਿੰਘ, ਉਹ ਜੋ ਕਿ SSP ਸੜਕ ਸੁਰੱਖਿਆ ਫੋਰਸ ਪੰਜਾਬ ਸੈਕੰਡ ਕਮਾਂਡੈਂਟ ਕਮਾਂਡੋ ਬਹਾਦਰਗੜ੍ਹ ਤਾਇਨਾਤ ਸੀ, ਉਹਨਾਂ ਨੂੰ ਹੁਣ SSP ਸੜਕ ਸੁਰੱਖਿਆ ਫੋਰਸ ਪੰਜਾਬ ਤਬਦੀਲ ਕਰ ਦਿੱਤਾ ਗਿਆ। ਸੋ ਵੱਡੇ ਪੱਧਰ ਦੇ ਉੱਪਰ ਤਬਾਦਲੇ ਹੋਏ ਨੇ ਚੋਣਾਂ ਦੇ ਮੱਦੇਨਜ਼ਰ। ਚੋਣ ਜ਼ਾਬਤੇ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਐਕਸ਼ਨ ਦੇ ਵਿੱਚ ਆਈ ਹੈ ਤੇ ਵੱਡੇ ਪੱਧਰ ਦੇ ਉੱਪਰ ਚੋਣ ਜ਼ਾਬਤਾ ਹਟਦਿਆਂ ਹੀ ਵੱਡਾ ਪ੍ਰਸ਼ਾਸਨਿਕ ਫੇਰਬਦਲ ਦੇਖਣ ਨੂੰ ਮਿਲਿਆ ਹੈ, ਜਿੱਥੇ ਕਿ ਦੋ ਪੁਲਿਸ ਕਮਿਸ਼ਨਰਾਂ ਦੇ ਨਾਲ ਨਾਲ 9 ਵੱਡੇ ਪੁਲਿਸ ਅਧਿਕਾਰੀਆਂ ਦੇ ਜੋ ਤਬਾਦਲੇ ਕੀਤੇ ਗਏ ਨੇ। ਦੱਸ ਦਈਏ ਕਿ ਲੁਧਿਆਣਾ ਅਤੇ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ ਜਿਹੜੇ, ਉਹ swapan ਸ਼ਰਮਾ ਦੇ ਨਾਲ ਨਾਲ ਕੁਲਦੀਪ ਸਿੰਘ ਚਹਿਲ ਨੂੰ ਲਗਾ ਦਿੱਤਾ ਗਿਆ ਹੈ। ਸੋ ਨਵੀਆਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।